ਇਹ ਮੰਤਰੀ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਂਗਣਵਾੜੀ ਵਰਕਰਾਂ ਨੇ ਘੇਰਿਆ ਕੈਬਨਿਟ ਮੰਤਰੀ ਦਾ ਘਰ, ਬੱਚਿਆਂ ਨੂੰ ਮਿਲਣ ਵਾਲੀ ਖੁਰਾਕ ਮਾਮਲੇ ਤੇ ਘੇਰੀ ਪੰਜਾਬ ਸਰਕਾਰ। ਆਂਗਣਵਾੜੀ ਵਰਕਰਾਂ ਨੇ ਕੀਤਾ ਪੰਜਾਬ ਸਰਕਾਰ ਦਾ ਪਿੱਟ ਸਿਆਪਾ, ਨਾਲ ਹੀ ਪੰਜਾਬ ਸਰਕਾਰ ਤੇ ਲਾਏ ਤਿੱਖੇ ਆਰੋਪ ਕਿ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਕੋਈ ਵੀ ਉਹਨਾਂ ਵਿੱਚੋਂ ਪੂਰਾ ਨਹੀਂ ਕੀਤਾ ਗਿਆ, ਜਿਹੜਾ ਕਿ ਸਾਨੂੰ ਮਜਬੂਰ ਹੋ ਕੇ ਲਾਉਣਾ ਪਿਆ ਧਰਨਾ।
ਵਿੱਚ ਕੰਮ ਕਰਦੀਆਂ ਜਿਹੜੀਆਂ ਆਂਗਣਵਾੜੀ ਵਰਕਰ ਆ, ਉਹਨਾਂ ਨੂੰ ਸਟੇਟ ਸ਼ੇਅਰ ਨਹੀਂ ਦਿੱਤਾ ਗਿਆ। ਜਿਹੜੀਆਂ ਸਮਾਜ ਭਲਾਈ ਬੋਰਡ ਦੇ ਵਿੱਚ ਕੰਮ ਕਰ ਰਹੀਆਂ ਆਂਗਣਵਾੜੀ ਵਰਕਰ ਹੈਲਪਰ, ਉਹਨਾਂ ਨੂੰ ਸੱਤ ਮਹੀਨੇ ਤੋਂ ਜਿਹੜਾ ਹੈਗਾ ਨਾ ਸਟੇਟ ਸ਼ੇਅਰ ਨਾ ਸੈਂਟਰ ਸ਼ੇਅਰ, ਤੇ ਜਿਹੜੀਆਂ ਦੂਜੇ ਆਮ ਵਰਕਰ ਹੈਗੀਆਂ ਮੁੱਖ ਵਿਭਾਗ ਦੀਆਂ, ਉਹਨਾਂ ਨੂੰ ਵੀ ਛੇ ਛੇ ਮਹੀਨੇ ਬਾਅਦ ਮਾਨ ਭੱਤਾ ਮਿਲਦਾ ਹੈਗਾ। ਸੋ ਇਦਾਂ ਦੇ ਹਾਲਾਤ ਬਣੇ ਹੋਏ ਆ ਪੰਜਾਬ ਸਰਕਾਰ ਦੇ। ਜਿਹੜੀਆਂ ਨਵੀਆਂ ਆਂਗਣਵਾੜੀ ਵਰਕਰ ਹੈਲਪਰ ਦੀਆਂ ਭਰਤੀਆਂ ਇਹਨਾਂ ਨੇ ਕਰ ਲਈਆਂ, ਉਹਨਾਂ ਨੂੰ ਵੀ ਸੱਤ ਸੱਤ ਅੱਠ ਅੱਠ ਮਹੀਨੇ ਹੋ ਗਏ, ਉਹਨਾਂ ਨੂੰ ਵੀ ਕੋਈ ਮਾਨ ਭੱਤਾ ਨਹੀਂ ਦਿੱਤਾ। ਤਾਂ ਕਹਿਣ ਦਾ ਮੇਰਾ ਮਤਲਬ ਹੈਗਾ ਕਿ ਪਹਿਲੀ ਸਰਕਾਰ ਇੰਨੀ ਨਿਕੰਮੀ ਹੈਗੀ ਆ ਕਿ ਜਿਹੜੀ ਲੋਕਾਂ ਨੂੰ ਉਹਨਾਂ ਦਾ ਕੰਮ ਕਰਾ ਕੇ ਸਮੇਂ ਤੇ ਤਨਖਾਹ ਦੇਣ 'ਚ ਹੀ ਨਾਕਾਮਯਾਬ ਰਹੀ ਹੈ। ਸੋ ਇਦਾਂ ਦੇ ਹਾਲਾਤਾਂ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਆ ਜਿਹੜੀਆਂ, ਉਹ ਉਹਨਾਂ ਦੀ ਹਾਲਤ ਇਹ ਹੈ ਵੀ ਉਹ ਭੁੱਖੇ ਮਰਨ ਦੀ ਨੌਬਤ ਆਈ ਹੋਈ ਹੈ। ਹਰ ਬੰਦਾ ਚਾਹੁੰਦਾ ਵੀ ਉਹ ਜੇ ਮਹੀਨਾ ਕੰਮ ਕਰਦਾ, ਮਹੀਨੇ ਬਾਅਦ ਉਹਨੂੰ ਉਹਦੀ ਪੇਮੈਂਟ ਜ਼ਰੂਰ ਮਿਲਣੀ ਚਾਹੀਦੀ ਹੈ। ਦੂਜਾ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਸੀ, ਪਹਿਲਾਂ ਤਾਂ ਪਿਛਲੀ ਸਰਕਾਰ ਨੇ ਹੀ, ਉਹ ਕੈਪਟਨ ਸਰਕਾਰ ਨੇ ਹੀ ਉਹ ਬੱਚੇ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਬਹਾਤੇ ਸੀ, ਪਰ ਉਹ ਉਹਨਾਂ ਨੂੰ ਧੱਕੇ ਨਾਲ ਬਿਠਾ ਰਹੇ ਸੀ। ਅਸੀਂ ਇਹਦੇ ਤੇ ਮੰਗ ਕਰਦੇ ਹਾਂ ਸੀ ਵੀ ਬੱਚੇ ਸਾਡੇ ਕੋਲ ਵਾਪਸ ਭੇਜੇ ਜਾਣ। ਇਹਨਾਂ ਨੇ ਅਫੀਸ਼ੀਅਲੀ ਕਰਤਾ ਵੀ ਤਿੰਨ ਸਾਲ ਦਾ ਬੱਚਾ ਜਿਹੜਾ ਸਕੂਲ ਦੇ ਵਿੱਚ ਦਾਖਲ ਹੋਊਗਾ। ਤਨਖਾਹ ਆਂਗਣਵਾੜੀ ਵਰਕਰ ਨੂੰ ਨਹੀਂ ਦੇ ਰਹੇ ਹੈਗੇ, ਬੱਚਾ ਆਂਗਣਵਾੜੀ ਸੈਂਟਰ ਦੇ ਵਿੱਚ ਨਹੀਂ ਆ ਰਿਹਾ, ਤੇ ਜਿਹੜੀ ਫੀਡ ਦੇ ਰਹੇ ਹੈਗੇ ਆਂਗਣਵਾੜੀ ਸੈਂਟਰਾਂ ਦੇ ਵਿੱਚ, ਜਿਹੜੀ ਪਹਿਲਾਂ ਬਹੁਤ ਵਧੀਆ ਸਾਨੂੰ ਰਾਸ਼ਨ ਮਿਲਦਾ ਸੀਗਾ, ਵੇਰਕਾ ਦਾ ਹੁੰਦਾ ਸੀਗਾ, ਕਣਕ ਹੁੰਦੀ ਸੀ ਜਿਹੜੀ, ਚਾਵਲ ਹੁੰਦੇ ਸੀ, ਵੇਰਕਾ ਦੀ ਪੰਜੀਰੀ ਹੁੰਦੀ ਸੀ, ਸੁੱਕਾ ਦੁੱਧ ਹੁੰਦਾ ਸੀ। ਹੁਣ ਇਹਨਾਂ ਨੇ ਉਹ ਵੀ ਜਿਹੜਾ ਹੈਗਾ ਫਰਾਡ ਕੀਤਾ ਵੀ ਵੇਰਕਾ ਕੋਲੋਂ ਵਾਪਸ ਲੈ ਕੇ ਇਹਨਾਂ ਨੇ ਉਹ ਖਾਣਾ ਜਿਹੜਾ ਹੈਗਾ ਮਾਰਕਫੈਡ ਰਾਹੀਂ ਪ੍ਰਾਈਵੇਟ ਫਰਮਾਂ ਨੂੰ ਦੇਤਾ। ਪੰਜੀਰੀ ਐਡੀ ਕੱਚੀ ਆ ਰਹੀ ਹੈਗੀ ਹੈ, ਜਿਹੜੀ ਅਸੀਂ ਬਾਰ-ਬਾਰ ਰੌਲਾ ਪਾਉਣੀ ਆ, ਵਾਪਸ ਉਹ ਮੋੜਦੀਆਂ ਵੀ ਇਹ ਚੱਕ ਕੇ ਲੈ ਜਾਓ, ਬੱਚਿਆਂ ਦੇ ਖਾਣ ਦੇ ਯੋਗ ਨਹੀਂ ਹੈਗੀ। ਕਰੋੜਾਂ ਰੁਪਏ ਦਾ ਘਪਲਾ ਇਹ ਰਾਸ਼ਨ ਦੇ ਵਿੱਚ ਵੀ ਕਰ ਗਏ। ਤਨਖਾਹਾਂ ਨਹੀਂ ਦੇ ਸਕਦੇ, ਬੱਚੇ ਸਾਡੇ ਖੋਹ ਲਏ ਤੇ ਰਾਸ਼ਨ ਜਿਹੜਾ ਹੈਗਾ ਉਹ ਵੀ ਨਿਕੰਮਾ ਗੰਦਾ ਰਾਸ਼ਨ ਦੇ ਰਹੇ ਆ, ਜਿਹੜਾ ਬੈਨੀਫੀਸ਼ਰੀ ਲੈਣਾ ਨਹੀਂ ਚਾਹੁੰਦੇ ਵੀ ਉਹਦੇ 'ਚ ਵੀ ਇਹਨਾਂ ਨੇ ਹੇਰਾਫੇਰੀ ਕਰ ਲਈ ਹੈਗੀ। ਕਰੋੜਾਂ ਰੁਪਏ ਦਾ ਘਪਲਾ ਜਿਹੜਾ ਰਾਸ਼ਨ 'ਚ ਕਰ ਗਏ। ਮੋਬਾਈਲ ਆਂਗਣਵਾੜੀ ਵਰਕਰ ਨੂੰ ਨਹੀਂ ਦੇ ਰਹੇ, ਜਿਹਦੇ ਵਾਸਤੇ ਇਹਨਾਂ ਨੂੰ ਬਜਟ ਆ ਚੁੱਕਿਆ ਸੈਂਟਰ ਸਰਕਾਰ ਵੱਲੋਂ, ਪਰ ਹਾਲੇ ਤੱਕ ਸਾਨੂੰ ਇਹਨਾਂ ਨੇ ਮੋਬਾਈਲ ਨਹੀਂ ਖਰੀਦ ਕੇ ਦਿੱਤੇ, ਕੋਈ ਮੋਬਾਈਲ ਭੱਤਾ ਨਹੀਂ ਦਿੰਦੇ ਹੈਗੇ। ਸੀਬੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜਿਹੜਾ ਕਮਿਊਨਿਟੀ ਦੀਆਂ ਬੇਸਡ ਮੀਟਿੰਗਾਂ ਹੁੰਦੀਆਂ ਉਹ ਕਰਦੇ ਹਾਂ, ਪੱਲਿਓਂ ਪੈਸੇ ਲਾ ਕੇ ਆਂਗਣਵਾੜੀ ਵਰਕਰ ਉਹ ਕੰਮ ਕਰ ਰਹੀਆਂ ਉਹ।